ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵੇਰੇ ਉੱਠਣ ਸਾਰ ਦੇਖਿਆ ਜੀ, ਤਾਏ ਹੋਣੀ ਪਹਿਲਾਂ ਹੀ ਵਿਹੜੇ ਦੇ ਵਿੱਚ ਚਾਹ ਦਾ ਕੱਪ ਫੜ ਕੇ ਚਾਹ ਪੀ ਰਹੇ ਸੀਗੇ ਜੀ। ਆਪਾਂ ਵੀ ਚਾਹ ਦਾ ਕੱਪ ਫੜਿਆ ਹੱਥ ਦੇ ਵਿੱਚ, ਪੀਤੀ ਚਾਹ। ਉਸ ਤੋਂ ਬਾਅਦ ਪੀਣ ਤੋਂ ਬਾਅਦ ਡੰਗਰਾਂ ਦਾ ਕੀਤਾ ਮੁਲਾਜ਼ਾ ਸ਼ੁਰੂ। ਡੰਗਰਾਂ ਵੱਲ ਜਾ ਕੇ ਦੇਖਿਆ, ਮੰਮੀ ਜੀ ਅੱਜ ਮਾਤਾ ਸ਼੍ਰੀ ਡੰਗਰ ਨਹਾਉਣ ਦੀ ਤਿਆਰੀ 'ਚ ਸੀਗੀ ਜੀ। ਮੈਂ ਅੱਜ ਮਾਤਾ ਨੂੰ ਰੈਸਟ ਦੀ, ਆਪਾਂ ਡੰਗਰ ਨਹਾਉਂਦੇ ਹਾਂ। ਕੱਟੀ ਕਹਿੰਦੀ ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਚੱਲ ਗਏ ਖੇਤਾਂ ਨੂੰ। ਖੇਤਾਂ 'ਚ ਪਹੁੰਚ ਕੇ ਆਪਾਂ ਨੇ ਪੱਠੇ ਵੱਢਣੇ ਸੀਗੇ ਜੀ। ਗਰਮੀ ਬਹੁਤ ਸੀ, ਪਸੀਨਾ ਜ਼ਿਆਦਾ ਆ ਰਿਹਾ ਸੀਗਾ, ਇਸ ਕਰਕੇ ਆਪਾਂ ਨੇ ਟੀ-ਸ਼ਰਟ ਪਾਈ ਨਹੀਂ ਗੀ। ਅਤੇ ਉਸ ਤੋਂ ਬਾਅਦ ਪੱਠੇ ਵੱਢਣੇ ਸ਼ੁਰੂ ਕਰਤੇ ਅਤੇ ਆਪਾਂ ਸੀਗੇ ਤਿੰਨੇ, ਮੈਂ, ਵੀਰੇ ਹੋਣੀ ਦੋਨੋਂ, ਅਤੇ ਪੱਠੇ ਪੁੱਠੇ ਵੱਢ ਕੇ ਆਪਾਂ ਨੇ ਜਦੋਂ ਪੱਠੇ ਆਪਣੇ ਹੋ ਗਏ ਪੂਰੇ ਅਤੇ ਆਪਾਂ ਨੇ ਪੱਠੇ ਲੱਦੇ ਰੇਹੜੀ ਦੇ ਵਿੱਚ। ਰੇਹੜੀ ਦੇ ਵਿੱਚ ਲੱਦਣ ਤੋਂ ਬਾਅਦ ਆਪਾਂ ਆ ਗਏ ਘਰਾਂ ਨੂੰ। ਘਰਾਂ ਨੂੰ ਆ ਗਏ ਦੋ ਰੇਹੜੀਆਂ ਦੇ ਵਿੱਚ, ਇੱਕ ਦੇ ਵਿੱਚ ਵੀਰਾ ਸੀਗਾ ਛੋਟਾ, ਇੱਕ 'ਚ ਆਪਾਂ। ਅਤੇ ਉਸ ਤੋਂ ਬਾਅਦ ਆਪਾਂ ਨੇ ਘਰੇ ਪੱਠੇ ਲਿਜਾਣ ਤੋਂ ਬਾਅਦ ਜਾਣਾ ਸੀਗਾ ਖਨੌਰੀ। ਖਨੌਰੀ ਪਹੁੰਚੇ, ਆਪਾਂ ਨੇ ਚੱਕੀ ਦੇ ਵਿੱਚ ਫਾਰਮੂਲਾ ਥੋੜ੍ਹਾ ਤਿਆਰ ਕਰਿਆ ਸੀਗਾ, ਡੰਗਰਾਂ ਵਾਸਤੇ ਫੀਡ ਸੀਗੀ। ਵੀਰੇ ਨੇ ਇਹਦੇ ਵਿੱਚ ਇੱਕ ਦੋ ਚੀਜ਼ਾਂ ਐਡ ਕਰਕੇ ਇਹਨੂੰ ਹੋਰ ਵਧੀਆ ਬਣਾ ਤਾ। ਇਸ ਤੋਂ ਬਾਅਦ ਇਹ ਫੀਡ ਫੂਡ ਬਣਾ ਕੇ ਆਪਾਂ ਪਹੁੰਚੇ ਘਰਾਂ ਜੀ। ਘਰੇ ਜਾ ਕੇ ਦੇਖਿਆ ਮਾਤਾ ਹੋਣੀ ਗੱਲਾਂ ਬਾਤਾਂ ਮਾਰ ਰਹੇ ਸੀਗੇ। ਆਪਾਂ ਵੀ ਬਹਾਨਾ ਗੱਲਾਂ ਬਾਤਾਂ ਮਾਰ ਕੇ ਵਿੱਚ ਬਹਾਨੇ ਦੇ ਲਾ ਕੇ ਚਾਹ ਚੂਹ ਪੀ ਲਈ। ਚਾਹ ਪੀਣ ਤੋਂ ਬਾਅਦ ਥਾਣੇਦਾਰ ਸਾਹਿਬ ਨਾਲ ਕਰੀਆਂ ਗੱਲਾਂ। ਥਾਣੇਦਾਰ ਵੀਰ ਆਪਣਾ ਵੱਡਾ ਜੀ, ਇਹਦੇ ਨਾਲ ਬਹੁਤ ਵਧੀਆ ਬੰਦਾ, ਇਹਦੇ ਨਾਲ ਗੱਲਾਂ ਕਰਦੇ ਹਾਂ ਆਪਾਂ ਬੈਠ ਕੇ। ਫਿਰ ਉਸ ਤੋਂ ਬਾਅਦ ਆਪਣੀ ਬਰਮੇ ਵਾਲੀ ਮਸ਼ੀਨ ਨੂੰ ਹੋ ਰਿਹਾ ਸੀਗਾ ਜੀ ਪੇਂਟ, ਬੋਰਾਂ ਵਾਲੀ ਨੂੰ, ਇਹ ਦੇਖਿਆ ਜਾ ਕੇ। ਇਸ ਤੋਂ ਬਾਅਦ ਆਪਾਂ ਆ ਗਏ ਸ਼ਾਮ ਨੂੰ ਘਰੇ। ਘਰੇ ਨਹਾ ਕੇ, ਨਹਾਉਣ ਤੋਂ ਬਾਅਦ ਪਰੀ ਨੂੰ ਦਿੱਤੇ 10 ਰੁਪਏ ਦਾ ਲਾਲਚ। 10 ਰੁਪਏ ਦਾ ਲਾਲਚ ਦੇ ਕੇ ਇਸ ਤੋਂ ਕਰਾਈ ਮਾਲਿਸ਼ ਅਤੇ ਫਿਰ ਇਹ ਸ਼ਰਮਾਉਂਦੀ ਸੀਗੀ ਕੈਮਰੇ ਸਾਹਮਣੇ। ਅਤੇ ਸ਼ਾਮ ਨੂੰ ਲਾ ਕੇ ਪੱਖਾ ਸੌਂ ਗਏ ਜੀ ਆਪਾਂ। ਗੁੱਡ ਨਾਈਟ, ਮਿਲਦੇ ਹਾਂ ਕੱਲ੍ਹ ਨੂੰ ਸਾਰੇ।